ਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V ਅਠਾਰਾਂ ਨਿਊਜ਼ ਤੋਂ। A V ਅਠਾਰਾਂ ਦੀ ਟੀਮ ਅੱਜ ਖੰਨਾ ਕਮੇਟੀ ਵਿਖੇ ਪਹੁੰਚੀ ਹੈ, ਜਿੱਥੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਕਮਲਜੀਤ ਸਿੰਘ ਲੱਧੜ ਸਾਹਿਬ ਦੁਬਾਰਾ ਤੋਂ ਆਪਣੀ ਕੁਰਸੀ ਦੇ ਉੱਤੇ ਕਾਬਜ ਹੋਣ ਜਾ ਰਹੇ ਨੇ। ਆਓ ਜਾਣਦੇ ਹਾਂ, ਪਿੱਛੇ ਜੇ ਕਾਫੀ ਜਿਹੜਾ ਸਿਸਟਮ ਹੈ ਪ੍ਰੋਬਲਮ ਭਰਿਆ ਰਿਹਾ, ਕੁਝ ਚੀਜ਼ਾਂ ਆਈਆਂ, ਅਖਬਾਰਾਂ ਦੀਆਂ ਸੁਰਖੀਆਂ ਬਣੀਆਂ, ਚੈਨਲਾਂ ਦੀਆਂ ਹੈਡਲਾਈਨਸ ਬਣੀਆਂ, ਬਟ ਕੀ ਅਸਲੀਅਤ ਹੈ? ਅੱਜ ਨਵੇਂ ਸਿਰੇ ਤੋਂ ਉਹ ਆਪਣਾ ਦੁਬਾਰਾ ਕੁਰਸੀ ਸਾਂਭ ਰਹੇ ਨੇ ਤੇ ਸ਼ਹਿਰ ਨੂੰ ਇੱਕ ਬੜਾ ਸਕਾਰਾਤਮਕ ਸੁਨੇਹਾ ਹੈ ਕਿ ਦੁਬਾਰਾ ਤੋਂ ਜਿਹੜੇ ਕੰਮ ਨੇ ਸੁਚਾਰੂ ਢੰਗ ਨਾਲ ਚੱਲਣਗੇ। ਜਾਣਦੇ ਹਾਂ ਕਿ ਪੂਰਾ ਸਿਸਟਮ ਸਿਨਾਰੀਓ ਕੀ ਰਿਹਾ। ਸਾਡੇ ਨਾਲ ਮਾਨਯੋਗ ਸਾਡੇ ਸਾਬਕਾ ਕੈਬਨਿਟ ਮੰਤਰੀ ਗੁਰਕੀਰਤ ਸਿੰਘ ਕੋਟਲੀ ਸਾਹਿਬ ਵੀ ਖੜੇ ਨੇ। ਸਰ, ਦੇਖਿਆ ਵਾ ਕਿ ਅੱਜ ਦੁਬਾਰਾ ਤੋਂ ਲੱਧੜ ਸਾਹਿਬ ਆਪਣੀ ਕੁਰਸੀ ਤੇ ਕਾਬਜ ਹੋਣ ਜਾ ਰਹੇ ਨੇ। ਸਰ, ਕੀ ਸਿਸਟਮ ਰਿਹਾ ਜੀ? ਇੰਨਾ ਚਿਰ ਐਬਸੈਂਸ ਵੀ ਰਹੀ ਹੈ, ਉਹ ਵੀ ਦੇਖਿਆ ਵਾ ਕਿ ਸਰ ਬੜੀਆਂ ਕੁਝ ਡਰਾਮੈਟਿਕ ਚੀਜ਼ਾਂ ਵੀ ਸਾਹਮਣੇ ਆਈਆਂ, ਇਹਨਾਂ ਦੀ ਕੀ ਗਰਾਊਂਡ ਲੈਵਲ ਰਿਐਲਿਟੀ ਹੈ ਸਰ?
ਦੇਖੋ, ਜਦੋਂ ਤੋਂ ਇਹ ਜਿਹੜੀ ਨਵੀਂ ਆਮ ਆਦਮੀ ਦੀ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਪਹਿਲੇ ਦਿਨ ਤੋਂ ਹੀ ਇਹਨਾਂ ਨੇ ਇਹੋ ਜਿਹੀਆਂ ਜਿਹੜੀਆਂ ਧੱਕੇਸ਼ਾਹੀਆਂ, ਵਧੀਕੀਆਂ, ਤਾਨਾਸ਼ਾਹ ਜਿਹੜਾ ਰਾਜ ਹੈ ਉਹ ਲਿਆਉਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਲੋਕ ਰਾਜ ਆ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਚਾਹੇ ਐਮ ਐਲ ਏ ਆ, ਚਾਹੇ ਮੰਤਰੀ, ਮੁੱਖ ਮੰਤਰੀ ਨੇ, ਚਾਹੇ ਸਾਡੇ ਇਲੈਕਟਡ ਕਾਉਂਸਲਰ ਨੇ, ਪ੍ਰੈਜ਼ੀਡੈਂਟ ਆ ਕਿਸੇ ਵੀ ਕਮੇਟੀ ਦਾ ਸ਼ਹਿਰ ਦਾ, ਉਹਨਾਂ ਦਾ ਇੱਕ ਦਾਇਤਵ ਹੈ ਕਿ ਉਹ ਉਹ ਵਿਕਾਸ ਦੇ ਲਈ ਚੁਣੇ ਗਏ ਨੇ, ਲੋਕਾਂ ਦੀ ਸੇਵਾ ਲਈ ਚੁਣੇ ਗਏ ਨੇ, ਨਾ ਕਿ ਉਹਨਾਂ ਨੂੰ ਕੋਈ ਸਰਕਾਰ ਆਪਣੀ ਧੱਕੇਸ਼ਾਹੀ ਕਰੇ, ਉਹਨਾਂ ਦੇ ਨਾਲ ਬਦਸਲੂਕੀ ਕਰੇ। ਇਹ ਬਹੁਤ ਨਿੰਦਣਯੋਗ ਗੱਲ ਆ। ਦੇਖੋ, ਮੈਨੂੰ ਸਮਝ ਨਹੀਂ ਆਉਂਦੀ, ਇੱਥੋਂ ਦੇ ਲੋਕਾਂ ਨੇ ਔਰ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਫਤਵਾ ਆਮ ਆਦਮੀ ਪਾਰਟੀ ਨੂੰ ਦਿੱਤਾ ਔਰ ਇੱਥੋਂ ਤਰਨਪ੍ਰੀਤ ਸੌਂਤ ਬਹੁਤ ਵੱਡੀਆਂ ਵੋਟਾਂ ਲੈ ਕੇ ਇੱਥੋਂ ਜਿੱਤ ਕੇ ਗਏ। ਸੋ ਸੌਂਤ ਸਾਹਿਬ ਜਿਹੜੇ ਸੀਗੇ ਇੱਕ ਨਵੇਂ ਸੀਗੇ, ਇੱਕ ਨਵਾਂ ਚਿਹਰਾ ਸੀਗੇ ਸ਼ਹਿਰ ਦੇ ਲਈ ਔਰ ਉਹਨਾਂ ਦਾ ਕੋਈ ਵੈਰ ਵਿਰੋਧ ਨਹੀਂ ਸੀਗਾ ਔਰ ਉਹਨਾਂ ਦਾ ਇਹ ਕੋਈ ਸੀਗਾ ਕਿ ਅਸੀਂ ਇੱਕ ਨਵੀਂ ਸੋਚ ਲੈ ਕੇ ਆਵਾਂਗੇ। ਪਰ ਮੈਨੂੰ ਸਮਝ ਨਹੀਂ ਆ ਰਹੀ ਵੀ ਉਹਨਾਂ ਨੂੰ ਇਹਨਾਂ ਚੱਕਰਾਂ ਵਿੱਚ ਪੈਣ ਦੀ ਲੋੜ ਕਿਉਂ ਪਈ। ਹਾਲਾਂਕਿ ਉਹਨਾਂ ਦਾ ਕਿਸੇ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਹੀਂ ਸੀਗਾ, ਪਰ ਕੁਛ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਹਰ ਸ਼ਹਿਰ ਦੇ ਵਿੱਚ ਹੁੰਦੇ ਨੇ ਔਰ ਅੱਜ ਉਹੀ ਗਰੋਹ ਜਿਹੜਾ ਉਹ ਸੌਂਤ ਸਾਹਿਬ ਦੇ ਨਾਲ ਜੁੜਿਆ ਹੋਇਆ। ਤੋ ਇਸ ਕਰਕੇ ਉਹ ਆਪਣੀਆਂ ਕਿੜਾਂ, ਆਪਣੀ ਜਿਹੜੀ ਆਪਣੀ ਖਾਸ ਕਰਕੇ ਉਹਨਾਂ ਦੀ ਆਪਣੀ ਦੀ ਰਾਜਨੀਤੀ ਆ, ਉਹ ਸੌਂਤ ਸਾਹਿਬ ਦੇ ਮੋਢਿਆਂ 'ਤੇ ਰੱਖ ਕੇ ਚਲਾ ਰਹੇ ਨੇ। ਤੋ ਇਹ ਬਹੁਤ ਮਾੜੀ ਗੱਲ ਆ। ਤੋ ਅੱਜ ਜਿਵੇਂ ਸਾਡੇ ਕਮਲਜੀਤ ਲੱਧੜ ਜੀ ਨੂੰ ਬੜਾ ਤੰਗ ਪਰੇਸ਼ਾਨ ਕੀਤਾ ਸਰਕਾਰ ਨੇ ਔਰ ਪਰਚਾ ਵੀ ਦਰਜ ਕਰ ਦਿੱਤਾ। ਪਹਿਲਾਂ ਇੱਕ ਝੂਠਾ ਜਿਹੜਾ ਝੰਡਾ ਜਿਹੜਾ ਝੁਲਾਉਣ ਦਾ ਉਹ ਪ- ਪਰਚਾ ਦਰਜ ਕੀਤਾ ਔਰ ਉਹਦੇ 'ਚ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਔਰ ਫਿਰ ਦੇਖੋ ਹੁਣ ਗੱਡੀ ਦਾ ਡਰਾਈਵਰ ਦੇਖੋ, ਇਲੈਕਟਡ ਪ੍ਰੈਜ਼ੀਡੈਂਟ ਦਾ ਇੱਕ ਪ੍ਰੋਟੋਕਾਲ ਆ, ਉਹਨੂੰ ਕਮੇਟੀ ਵੱਲੋਂ ਇੱਕ ਸਰਕਾਰੀ ਜਿਹੜੀ ਗੱਡੀ ਮਿਲਦੀ ਹੈ, ਡਰਾਈਵਰ ਮਿਲਦਾ। ਸੋ ਅੱਜ ਗੱਡੀ ਨੂੰ ਮੈਨੂੰ ਲੱਗਦਾ ਛੇ ਮਹੀਨੇ ਹੋ ਗਏ, ਉਹਦਾ ਡਰਾਈਵਰ ਜਿਹੜਾ ਵਾ ਉਹ ਵਾਪਸ ਲੈ ਲਿਆ ਔਰ ਉਹੀ ਜਿਹੜੇ ਸੀਵਰਮੈਨ ਜਿਹੜੇ ਦੂਸਰੇ ਡਰਾਈਵਰ ਨੇ ਉਹ ਦੂਸਰੇ ਅਫਸਰਾਂ ਦੇ ਨਾਲ ਚੱਲ ਰਹੇ ਨੇ। ਤੋ ਇਹ ਕਿੱਥੋਂ ਦੀ ਇੱਕ ਇਨਸਾਫ ਵਾਲੀ ਗੱਲ ਹੈ? ਔਰ ਉਸ ਤੋਂ ਬਾਅਦ ਹੁਣ ਪਰਚਾ ਦਰਜ ਕਰ ਦਿੱਤਾ ਔਰ ਪੁਲਿਸ ਨੇ ਇਹਨਾਂ ਦੇ ਘਰੇ ਰੇਡ ਕੀਤਾ। ਦੇਖੋ ਹਰ ਪਰਿਵਾਰ ਦੇ ਵਿੱਚ ਬੱਚੇ ਨੇ, ਬਜ਼ੁਰਗ ਸਾਡੇ ਬੈਠੇ ਨੇ, ਕੋਈ ਇਹ ਕੋਈ ਬਹੁਤ ਵੱਡਾ ਕ੍ਰਿਮੀਨਲ ਨਹੀਂ ਸੀਗਾ ਔਰ ਕੋਈ ਇਸ ਤਰ੍ਹਾਂ ਜਿਵੇਂ ਆਤੰਕਵਾਦੀ ਨੂੰ ਪੁਲਿਸ ਫੜਨ ਜਾਂਦੀ ਹੈ, ਉਹ ਉਹਨਾਂ ਦੇ ਘਰੇ ਇਹਨਾਂ ਨੇ ਬਿਨਾਂ ਕਿਸੇ ਦਸਤਾਵੇਜ਼ ਤੋਂ, ਬਿਨਾਂ ਕਿਸੇ ਵਾਰੰਟ ਤੋਂ ਉਹਨਾਂ ਦਾ ਹਾਊਸ ਜਿਹੜਾ ਸਰਚ ਕੀਤਾ। ਉਹਦੇ 'ਚ ਐਸ ਐਚ ਓ ਗਿਆ, ਪੁਲਿਸ ਦੇ ਅਫਸਰ ਗਏ ਔਰ ਸਾਰੇ ਜਿਹੜੇ ਮੈਂਬਰ ਸੀਗੇ ਘਰ ਦੇ ਉਹ ਸਹਿਮ ਗਏ, ਡਰ ਗਏ। ਖਾਸ ਕਰ ਇਹਨਾਂ ਦੀ ਛੋਟੀ ਬੇਟੀ ਹੈ ਜਿਹੜੀ ਉਹ ਰੋ ਰਹੀ ਸੀਗੀ। ਔਰ ਅਸੀਂ ਜਦੋਂ ਉੱਥੇ ਪਹੁੰਚੇ ਪਤਾ ਲੱਗਿਆ ਤਾਂ ਅਸੀਂ ਜਦੋਂ ਉਹਨਾਂ ਦਾ ਹਾਲ ਜਾਣਿਆ ਤਾਂ ਵਾਕਈ ਬੜਾ ਹੀ ਇੱਕ ਇਸ ਤਰ੍ਹਾਂ ਦਾ ਮਾਹੌਲ ਸੀਗਾ ਔਰ ਖਾਸ ਕਰ ਮੇਰਾ ਵੀ ਉੱਥੇ ਮਨ ਭਰ ਗਿਆ ਕਿ ਇਸ ਐਡੀ ਵਧੀਕੀ, ਐਡਾ ਧੱਕਾ। ਅਤੇ ਜੇ ਕੋਈ ਇਸ ਤਰ੍ਹਾਂ ਦੀ ਗੱਲ ਸੀ ਤਾਂ ਪ੍ਰਧਾਨ ਨੂੰ ਬੁਲਾ ਕੇ, ਚਾਹੇ ਕੋਈ ਵੱਡੇ ਅਫਸਰ ਨੇ, ਐਸ ਐਸ ਪੀ ਮੈਡਮ ਨੇ, ਅਸੀਂ ਵੀ ਉਹਨਾਂ ਦੇ ਧਿਆਨ 'ਚ ਲਿਆਂਦਾ ਵੀ ਇਹ ਇੱਕ ਜਾਣਬੁੱਝ ਕੇ ਇਹਦੇ 'ਤੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ, ਪਰ ਪਤਾ ਨਹੀਂ ਫਿਰ ਰਾਜਨੀਤਿਕ ਕਾਰਨਾਂ ਕਰਕੇ ਬੜੇ ਦਬਾਅ ਵਾਲੀ ਪੋਲਿਟਿਕਸ ਜਿਹੜੀ ਇੱਥੇ ਚੱਲ ਰਹੀ ਹੈ ਖੰਨੇ 'ਚ ਖਾਸ ਕਰਕੇ, ਉਹਦੇ ਤਹਿਤ ਇਹਨਾਂ 'ਤੇ ਪਰਚਾ ਦਰਜ ਕੀਤਾ ਗਿਆ। ਇਹਨਾਂ ਨੂੰ ਤਕਰੀਬਨ ਤਿੰਨ ਹਫ਼ਤੇ ਅੰਡਰਗਰਾਊਂਡ ਰਹਿਣਾ ਪਿਆ ਔਰ ਫਿਰ ਜਾ ਕੇ ਕਾਨੂੰਨੀ ਲੜਾਈ ਲੜ ਕੇ ਜਿਹੜੀ ਜਿੱਤ ਹੋਈ ਆ, ਪ੍ਰਮਾਤਮਾ ਦੀ ਬਖਸ਼ਿਸ਼ ਹੋਈ ਆ ਔਰ ਕਾਨੂੰਨ ਦੇ ਵਿੱਚ ਸਾਡਾ ਹੋਰ ਵਿਸ਼ਵਾਸ ਵਧਿਆ। ਔਰ ਇਹੋ ਜਿਹੇ ਜਿਹੜੇ ਲੋਕ ਨੇ ਜਿਹੜੇ ਸ਼ਹਿਰ ਦਾ ਇਹਨਾਂ ਨੂੰ ਕੋਈ ਭਲਾ ਨਹੀਂ ਕੋਈ। ਦੇਖੋ ਇਹਨਾਂ ਗੱਲਾਂ ਦੇ ਨਾਲ ਆਮ ਲੋਕਾਂ ਦਾ, ਸ਼ਹਿਰ ਦਾ ਕੋਈ ਭਲਾ ਨਹੀਂ ਹੋਣ ਵਾਲਾ, ਕੋਈ ਵਿਕਾਸ ਨਹੀਂ ਹੋਣ ਵਾਲਾ। ਇਹਦੇ ਨਾਲ ਤਾਂ ਦੁਸ਼ਮਣੀ ਵੱਧਦੀ ਹੈ, ਇਹਦੇ ਨਾਲ ਜਿਹੜੀ ਇੱਕ ਗਮਰਾਹਟ ਉਹ ਵੱਧਦੀ ਆ ਔਰ ਇਹਦੇ ਨਾਲ ਜਿਹੜੀ ਗੁੱਸਾ ਜਿਹੜਾ ਵਾ ਉਹ ਇੱਕ ਦੂਜੇ 'ਚ ਜਿਹੜਾ ਵਾ ਉਹ ਬਣਦਾ ਹੈਗਾ। ਪਰ ਮੈਨੂੰ ਸਮਝ ਨਹੀਂ ਆ ਰਹੀ ਵੀ ਇਹਨਾਂ ਨੂੰ ਲੋਕਾਂ ਨੇ ਇਸ ਕੰਮ ਦੇ ਲਈ ਸੀ ਚੁਣਿਆ। ਇਹਨਾਂ ਨੂੰ ਸ਼ਹਿਰ ਦੇ ਵਿਕਾਸ ਵਾਸਤੇ, ਇਲਾਕੇ ਦੇ ਵਿਕਾਸ ਵਾਸਤੇ, ਅਮਨ ਭਾਈਚਾਰੇ ਵਾਸਤੇ, ਅਮਨ ਸ਼ਾਂਤੀ ਵਾਸਤੇ ਚੁਣਿਆ ਸੀਗਾ, ਪਰ ਇਹ ਗਲਤ ਰਸਤੇ 'ਤੇ ਜਿਹੜੇ ਨੇ ਉਹ ਪੈ ਚੁੱਕੇ ਨੇ। ਸੋ ਮੈਂ ਤਾਂ ਹੁਣ ਵੀ ਤੁਹਾਡੇ ਮਾਧਿਅਮ ਦੇ ਰਾਹੀਂ ਸੌਂਦ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਹਜੇ ਵੀ ਸਮਝ ਜੋ, ਹਜੇ ਵੀ ਹਟ ਜੋ, ਹਜੇ ਵੀ ਇਹਨਾਂ ਹਰਕਤਾਂ ਤੋਂ ਪਿੱਛੇ ਹਟ ਜਾਓ। ਇਹਦੇ 'ਚ ਤੁਹਾਡਾ ਕੋਈ ਭਲਾ ਨਹੀਂ ਹੋਣ ਵਾਲਾ, ਨਾ ਕੋਈ ਸਾਡਾ ਨੁਕਸਾਨ ਹੋਣ ਵਾਲਾ। ਇਹਦੇ ਨਾਲ ਤਾਂ ਸਿਰਫ ਲੋਕਾਂ ਦਾ ਨੁਕਸਾਨ ਹੋਏਗਾ, ਸ਼ਹਿਰ ਦਾ ਨੁਕਸਾਨ ਹੋਏਗਾ। ਤੋ ਇਹ ਪਰ ਕੁਛ ਅਨਸਰ ਜਿਹੜੇ ਨੇ ਇਸ ਤਰ੍ਹਾਂ ਦੇ ਜਿਹੜੇ ਅੱਜ ਉਹਨਾਂ ਦੇ ਨਾਲ ਜੁੜ ਚੁੱਕੇ ਨੇ, ਜਿਹੜੇ ਕਿ ਉਹਨਾਂ ਨੂੰ ਉਹਨਾਂ ਦੇ ਅੱਖਾਂ 'ਤੇ ਪੱਟੀ ਬੰਨ੍ਹ ਦਿੱਤੀ ਹੈ ਔਰ ਉਹਨਾਂ ਤੋਂ ਅੱਜ ਸ਼ਰੇਆਮ ਵਧੀਕੀਆਂ, ਸ਼ਰੇਆਮ ਧੱਕਾ ਜਿਹੜਾ ਉਹ ਕਰਵਾਇਆ ਜਾ ਰਿਹਾ। ਤੋ ਇਹਦੇ ਨਾਲ ਸ਼ਹਿਰ ਦੀ ਜਿਹੜੀ ਤਰੱਕੀ ਔਰ ਖੁਸ਼ਹਾਲੀ ਹੈ ਉਹ ਰੁਕੀ ਹੈ ਔਰ ਆਉਣ ਵਾਲੇ ਸਮੇਂ 'ਚ ਹੋਰ ਇਹਦਾ ਨੁਕਸਾਨ ਉਠਾਉਣਾ ਪਏਗਾ। ਪਰ ਇਹਨਾਂ ਨੂੰ ਇਹਨਾਂ ਗੱਲਾਂ ਤੋਂ ਪਰੇ ਹਟਣਾ ਚਾਹੀਦਾ ਤਾਂ ਕਿ ਸ਼ਹਿਰ ਦੇ ਭਲੇ ਲਈ ਆਪਾਂ ਸਾਰੇ ਇਕੱਠੇ ਹੋ ਕੇ, ਦੇਖੋ ਪ੍ਰਧਾਨ ਆ, ਇਹਦਾ ਆਪਣਾ ਜ਼ਿੰਮੇਵਾਰੀ ਆ, ਕਾਉਂਸਲਰਾਂ ਦੀ ਆਪਣੀ ਜ਼ਿੰਮੇਵਾਰੀ ਆ, ਐਮ ਐਲ ਏ ਜਾਂ ਅਸੀਂ ਜਿਹੜੇ ਪਹਿਲਾਂ ਨੁਮਾਇੰਦਗੀਆਂ ਕਰ ਚੁੱਕੇ ਹਾਂ, ਸਾਡੀ ਆਪਣੀ ਜ਼ਿੰਮੇਵਾਰੀ ਆ।
ਸੋ ਸਾਰਿਆਂ ਨੂੰ ਇਕੱਠੇ ਹੋ ਕੇ ਸ਼ਹਿਰ ਦੇ ਭਲੇ ਦੇ ਲਈ ਕੰਮ ਕਰਨਾ ਚਾਹੀਦਾ, ਲੋਕਾਂ ਦੀ ਭਲਾਈ ਲਈ ਕੰਮ ਕਰਨਾ ਚਾਹੀਦਾ, ਨਾ ਕਿ ਅਸੀਂ ਇਸ ਤਰ੍ਹਾਂ ਦੇ ਝੂਠੇ ਪਰਚਿਆਂ 'ਚ ਝੂਠੀ ਜਿਹੜੀ ਇੱਕ ਮਤਲਬ ਧੱਕੇਸ਼ਾਹੀ ਦੀ ਜਿਹੜੀ ਰਾਜਨੀਤੀ ਆ ਉਹ ਕਰੀਏ। ਇਹਦੇ ਨਾਲ ਕਿਸੇ ਦਾ ਕੋਈ ਭਲਾ ਨਹੀਂ ਹੋਣ ਵਾਲਾ।
ਦੇ ਵਿੱਚ ਪ੍ਰਭਾਵਿਤ ਹੁੰਦੀ ਹੈ ਸ਼ਹਿਰ ਦੀ ਡਿਵੈਲਪਮੈਂਟ, ਸ਼ਹਿਰ ਦੇ ਵਿੱਚ ਜਿਹੜੇ ਤਰੱਕੀ ਦੇ ਵਿਕਾਸ ਦੇ ਕੰਮ ਚੱਲ ਰਹੇ ਨੇ ਉਹਨਾਂ 'ਚ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਲੱਗ ਜਾਂਦਾ। ਸਾਡੇ ਨਾਲ ਸਾਡੇ ਸ- ਪ੍ਰਧਾਨ ਕਮਲਜੀਤ ਸਿੰਘ ਲੱਧੜ ਸਾਹਿਬ ਵੀ ਨੇ। ਲੱਧੜ ਸਾਹਿਬ, ਦੇਖਿਆ ਵਾ ਬੜੇ ਤਣਾਅ ਭਰੇ ਪਿਛਲਾ ਸਮਾਂ ਰਿਹਾ ਵਾ, ਬਟ ਅੱਜ ਜਦੋਂ ਮਾਨਯੋਗ ਅਦਾਲਤਾਂ ਦੇ ਵੱਲੋਂ ਬਹੁਤ ਵਧੀਆ ਤੁਹਾਨੂੰ ਜ਼ਮਾਨਤ ਦਿੱਤੀ ਗਈ ਹੈ ਤਾਂ ਤੁਸੀਂ ਦੁਬਾਰਾ ਇੱਥੇ ਆ ਕੇ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ ਤੇ ਜਿਹੜੇ ਡਿਵੈਲਪਮੈਂਟ ਦੇ ਸਰ ਕਾਰਜ ਨੇ ਕੀ ਹੁਣ ਉਹ ਅਨਇੰਟਰਪਟਡ ਚੱਲਣਗੇ ਸਰ?
ਪਹਿਲਾਂ ਤਾਂ ਮੈਂ ਸਾਰੀ ਮੀਡੀਆ ਦਾ ਧੰਨਵਾਦ ਕਰਦਾ ਜਿਹੜੀ ਸਮੇਂ-ਸਮੇਂ ਤੇ ਸੱਚ ਦੀ ਆਵਾਜ਼ ਨੂੰ ਉਜਾਗਰ ਕਰਦੀ ਆ। ਜਿਹੜੀ ਤੁਸੀਂ ਗੱਲ ਕੀਤੀ ਹਰਪ੍ਰੀਤ ਜੀ ਕੰਮਾਂ ਕਾਰਾਂ ਬਾਰੇ ਜਾਂ ਹੋਰ ਬਾਰੇ, ਤੁਸੀਂ ਸਾਰੇ ਜਾਣਦੇ ਹੀ ਹੋ ਵੀ ਤਿੰਨ ਸਾਲ ਹੋ ਗਏ ਸਾਨੂੰ, ਚਾਰ ਸਾਲ ਹੋ ਗਈ ਕਮੇਟੀ ਬਣੀ ਨੂੰ। ਮੇਰੇ ਖਿਆਲ ਅੱਜ ਤੱਕ ਰਿਕਾਰਡ ਹੋਣਾ, ਮੇਰੇ ਕੌਂਸਲਰ ਸਾਰੇ ਸਾਥੀ ਬੈਠੇ ਨੇ, ਸਾਰਾ ਰਿਕਾਰਡ ਕਢਾ ਲਓ ਵੀ ਅੱਜ ਤੱਕ ਜਿੰਨਾ ਵਿਕਾਸ ਹੋਇਆ ਆ ਚਾਰ ਸਾਲਾਂ 'ਚ ਵੀ ਰਿਕਾਰਡ ਤੋੜਾ, ਜਿੰਨੀ ਮਸ਼ੀਨਰੀ, ਜਿੰਨੀ ਸ਼ਹਿਰ ਦੀ ਡਿਵੈਲਪਮੈਂਟ ਹੋ ਸਕੀ ਆ। ਮੈਂ ਕਹਿਣਾ ਸਾਰਿਆਂ ਜਦ ਤੱਕ ਤੋਂ ਕਮੇਟੀ ਬਣੀ ਆ ਕੋਈ ਹੱਦ ਹੀ ਨਹੀਂ ਗੀ ਜਿੰਨੀ ਡਿਵੈਲਪਮੈਂਟ ਕੀਤੀ ਆ ਅਸੀਂ ਸਾਰੇ ਕੌਂਸਲਰਾਂ ਨੇ, ਸਾਰਿਆਂ ਨੇ ਰਲ ਕੇ।
ਜਿਵੇਂ ਕਿ ਪ੍ਰਧਾਨ ਸਾਹਿਬ ਦਾ ਵੀ ਕਹਿਣਾ ਵਾ ਕਿ ਵਿਕਾਸ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਗਈ ਹੈ, ਸਾਡਾ ਵੀ ਇਹੀ ਸੁਨੇਹਾ ਵਾ, ਸਰ ਵੱਲੋਂ ਵੀ ਇਹੀ ਮੈਸੇਜ ਕੀਤਾ ਗਿਆ ਵਾ ਕਿ ਸ਼ਹਿਰ ਦੀ ਭਲਾਈ ਦੇ ਲਈ ਆਪਾਂ ਸਾਰਿਆਂ ਨੂੰ ਇੱਕ ਮੰਚ ਤੇ ਆਉਣਾ ਚਾਹੀਦਾ ਵਾ ਤੇ ਅਜਿਹੀਆਂ ਸਿਆਸਤਾਂ ਜਿਹੜੀਆਂ ਕਿ ਕਿਸੇ ਕਿਸਮ ਦੀ ਪਰੇਸ਼ਾਨੀ ਤੇ ਸ਼ਹਿਰ ਦੀ ਡਿਵੈਲਪਮੈਂਟ ਦੇ ਵਿੱਚ ਰੁਕਾਵਟ ਬਣਨ, ਉਹਨਾਂ ਤੋਂ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ। Thank you ਜੀ, thank you very much.
ਅੱਜ ਨਗਰ ਕੌਂਸਲ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਲੱਧੜ ਜੀ, ਸਰਦਾਰ ਗੁਰਸੇਵਕ ਸਿੰਘ ਜੀ ਕੋਟਲੀ ਅੱਜ ਮੁੜ ਕੁਰਸੀ ਦੇ ਉੱਪਰ ਵਿਰਾਜਮਾਨ ਹੋ ਚੁੱਕੇ ਨੇ।